ਤਾੜੀਆਂ ਮਾਰੀ ਚੱਲਿਓ, ਪੈਸੇ ਪੂਸੇ ਦੀ ਉਹਨੂੰ ਕੋਈ ਲੋੜ ਨਹੀਂ, ਠੀਕ ਆ? ਹਾਂ, ਜਿੰਨੇ ਵੀ ਸੰਗਤ ਪਹੁੰਚੀ ਆ, ਫਕੀਰਾਂ ਦੇ ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਸਭ ਦੀ ਮਾਲਕ ਹਾਜ਼ਰੀ ਮਨਜ਼ੂਰ ਕਰੇ। ਬਾਪੂ ਸ਼ੌਂ ਸ਼ਾਹ ਫਕੀਰ, ਮੇਰੇ ਗਹਿਣੇ ਸ਼ਾਹ ਫਕੀਰ, ਬਾਪੂ ਗੋਲੇ ਵਾਲੀ ਸਰਕਾਰ, ਬਾਪੂ ਖੁੰਡੇ ਵਾਲੀ ਸਰਕਾਰ, ਤੁਹਾਡੀ ਸੇਵਾ 'ਚ ਫਕੀਰਾਂ ਦੀਆਂ ਕਲਮਾਂ ਚੋਂ ਨਿਕਲੇ ਬੋਲ। ਜੇ ਕਿਸੇ ਨੂੰ ਸੱਚ ਕੌੜਾ ਲੱਗਾ ਹੋਵੇ ਤਾਂ ਭਰਾ ਮੇਰੇ ਕੋਈ ਗਲਤੀ ਫਲਤੀ ਮਾਫ ਕਰਿਓ। ਕੋਈ ਮੈਂ ਆਪਦੇ ਦਿਲੋਂ ਲਾ ਕੇ ਤਾਂ ਨਹੀਂ ਗਾਉਂਦਾ, ਮੈਂ ਤਾਂ ਕਲਯੁੱਗ ਦੇ ਸਮੇਂ ਨਾਲ ਗਾਉਂਦਾ। ਜੇ ਕਿਸੇ ਤੇ ਲੱਗਦੀ ਹੋਵੇ, ਕੋਈ ਲਫ਼ਜ਼ ਸ਼ਬਦ ਢੁਕਦਾ ਹੋਵੇ ਤਾਂ ਆਪਣਾ ਬੱਚਾ, ਆਪਣਾ ਭਰਾ ਸਮਝ ਕੇ ਮਾਫ ਕਰੋ। ਲੈ ਛੋਟੇ ਬੁਰੇ ਸਟੇਜ, ਫਕੀਰਾਂ ਦੀਆਂ ਮਹਿਫਲਾਂ ਸਜਦੀਆਂ ਰਹਿਣ ਤੇ ਅਸੀਂ ਮਹਿਫਲਾਂ ਸਜਾਉਂਦੇ ਰਹੀਏ ਤੇ ਪਰਮਾਤਮਾ ਮੂਹਰੇ ਤੁਸੀਂ ਵੀ ਅਰਜ਼ ਬੇਨਤੀ ਕਰਿਆ ਕਰੋ ਵੀ ਸਾਡੇ ਪਿੰਡ ਦਾ ਬੱਚਾ ਗਾਉਂਦਾ, ਵੀ ਅਸੀਂ ਵੀ ਹੌਸਲਾ ਵਧਾਈ ਦੇ। ਬਸ ਸਾਨੂੰ ਮੈਨੂੰ ਤਾੜੀਆਂ ਦੀ ਲੋੜ ਤੇ ਤੁਹਾਡੇ ਪਿਆਰ ਦਾ, ਮੈਨੂੰ ਪਿਆਰ ਚਾਹੀਦਾ ਤੁਹਾਡਾ, ਤੇ ਮੇਰੇ 'ਚ ਕੋਈ ਹੰਕਾਰ ਨਾ ਹੋਵੇ। ਜਿਵੇਂ ਮੈਂ ਸਾਦਾ ਜਿਹਾ ਬਣ ਕੇ ਹੀ ਰਹਾਂ, ਮੈਂ ਕੋਈ ਉਹੋ ਜਿਹਾ ਨਹੀਂ ਫਕੀਰਾਂ ਤੋਂ ਮੰਗਿਆ। ਜੋ ਮੇਰੇ ਪਿੰਡ ਦੀ ਭੈਣ ਆ, ਚਾਹੇ ਮਾਤਾ, ਚਾਹੇ ਮੇਰੀਆਂ ਬੱਚੀਆਂ, ਮਹਾਰਾਜ ਉਹਨਾਂ ਨੂੰ ਤੰਦਰੁਸਤੀ ਦੇਵੇ ਤੇ ਨਵੇਂ ਗੁਲਾਬ ਦੇ ਫੁੱਲ ਮਹਾਰਾਜ ਏਦਾਂ ਹੀ ਟਹਿਕਦੇ ਰੱਖੇ। ਹਾਂਜੀ, ਛੋਟੀ ਸੇਵਾ 'ਚ ਹਾਜ਼ਰੀਆਂ ਲਾਉਣ ਲੱਗਾ ਤੇ ਮਾਰ ਦਿਓ ਤਾੜੀ ਫਿਰ ਲੈ ਕੇ ਭਗਵਾਨ ਦਾ ਨਾਮ, ਆਪੇ ਆਪਣੇ ਗੁਰੂ ਦਾ। ਹੋ ਕੌਰੇ ਕਿੱਥੇ ਚੱਪਲਾਂ ਤੇਰੀਆਂ, ਫਿਰਦਾ ਨੰਗੇ ਪੈਰੀ। ਹੋ ਨਾ ਛੇੜ ਤੂੰ ਕਾਕਿਆ ਓਏ ਮੇਰੇ ਦਰਦਾਂ ਦੀ ਡੈਰੀ। ਹੋਰ ਨਹੀਂ ਕੋਈ ਆਪਣੇ ਸਾਡੇ ਬਣ ਕੇ ਵੈਰੀ। ਮੇਰੇ ਸੌਣ ਸ਼ਾਹ ਵਰਗਾ ਹੋਰਾਂ ਨਹੀਂ ਕੋਈ ਫਕਰ ਲਹਿਰੀ। ਹੋ ਕੌਰੇ ਕਿੱਥੇ ਚੱਪਲਾਂ ਤੇਰੀਆਂ, ਫਿਰਦਾ ਨੰਗੇ ਪੈਰੀ। ਹੋ ਵੇਦ ਤੇ ਕੁਰਾਨ ਬੋਲਦਾ, ਵੇਦ ਤੇ ਕੁਰਾਨ ਬੋਲਦਾ, ਵੇਦ ਤੇ ਕੁਰਾਨ ਬੋਲਦਾ, ਭਾਈ ਭਾਈਆਂ ਨੂੰ ਹੱਥ ਛੱਡਿਆ ਕਰੂ।
ਖੇਡ ਕੇ ਕੜਾਨ ਬੋਲਦਾ, ਖੇਡ ਕੇ ਕੜਾਨ ਬੋਲਦਾ, ਭਾਈ ਭਾਈਆਂ ਨੂੰ ਹੱਥ ਗਿਆ ਕਰੂ। ਪੱਚੀਆਂ ਤੇ ਛੱਬੀ ਸਾਉਣ ਦਾ, ਪੱਚੀਆਂ ਤੇ ਛੱਬੀ ਸਾਉਣ ਦਾ ਮੇਲਾ ਫਕਰਾਂ ਦੇ ਲੱਗਿਆ ਕਰੂ। ਪੱਚੀਆਂ ਤੇ ਛੱਬੀ ਸਾਉਣ ਦਾ ਮੇਲਾ ਖਾਉ ਦੇ ਲੱਗਿਆ ਕਰੂ। ਵਾਅਦੇ ਮੇਰੇ ਨਾਲ ਕਰਕੇ, ਵਾਅਦੇ ਮੇਰੇ ਨਾਲ ਕਰਕੇ ਨਜ਼ਰਾਂ ਨੂੰ ਕਾਹਤੋਂ ਫੇਰਦਾ? ਤੇਰੀ ਮਹਿਫਿਲ ਸਜਾਉਣ ਲੱਗਿਆ, ਤੇਰੀ ਮਹਿਫਿਲ ਸਜਾਉਣ ਲੱਗਿਆ, ਛਾਈਆਂ ਕਰਦੇ ਤੂੰ ਦਿਲ ਸ਼ੇਰ ਦਾ। ਤੇਰੀ ਮਹਿਫਿਲ ਸਜਾਉਣ ਲੱਗਿਆ, ਛਾਈਆਂ ਕਰਦੇ ਤੂੰ ਦਿਲ ਸ਼ੇਰ ਦਾ। ਮਾਤਾ ਸਰਸਵਤੀ ਨੂੰ ਘੱਲ ਦੇ, ਮਾਤਾ ਸਰਸਵਤੀ ਨੂੰ ਘੱਲ ਦੇ, ਬਾਗ ਬਿਜਲੀ ਦੇ ਕੱਜਿਆ ਕਰੂੰ। ਪੱਚੀਆਂ ਤੇ ਪੱਚੀਆਂ ਤੇ ਛੱਬੀ ਸਾਉਣ ਦਾ, ਪੱਚੀਆਂ ਤੇ ਛੱਬੀ ਸਾਉਣ ਦਾ ਮੇਲਾ ਫਕਰਾਂ ਦੇ ਲੱਗਿਆ ਕਰੂ। ਪੱਚੀਆਂ ਤੇ ਛੱਬੀ ਸਾਉਣ ਦਾ ਮੇਲਾ ਖਾਉਣ ਸ਼ਾਹ ਦੇ ਲੱਗਿਆ ਕਰੂ। ਔਕੜਾਂ ਨੇ ਛਾਈਆਂ ਬੜੀਆਂ, ਔਕੜਾਂ ਨੇ ਛਾਈਆਂ ਬੜੀਆਂ, ਰਹਿਮਤਾਂ ਨਾ ਸਾਫ ਕਰਦੇ। ਤੈਨੂੰ ਉੱਚਾ ਹੋਵੇ ਗਿਆ ਬੋਲਿਆ, ਤੈਨੂੰ ਉੱਚਾ ਹੋਵੇ ਗਿਆ ਬੋਲਿਆ, ਬਚੜੇ ਨੂੰ ਮਾਫ ਕਰ ਦੇ। ਤੈਨੂੰ ਉੱਚਾ ਹੋਵੇ ਗਿਆ ਬੋਲਿਆ, ਬਚੜੇ ਨੂੰ ਮਾਫ ਕਰ ਦੇ। ਹੁਣ ਗਣਪਤ ਬਾਬਾ ਭੇਜ ਦੇ, ਹੁਣ ਗਣਪਤ ਬਾਬਾ ਘੱਲ ਦੇ, ਆਵਾਜ਼ ਡੀਜਿਆਂ ਤੇ ਵੱਜਿਆ ਕਰੂ। ਪੱਚੀਆਂ ਤੇ ਪੱਚੀਆਂ ਤੇ ਛੱਬੀ ਸਾਉਣ ਦਾ, ਪੱਚੀਆਂ ਤੇ ਛੱਬੀ ਸਾਉਣ ਦਾ ਮੇਲਾ ਖਾਉਣ ਸ਼ਾਹ ਦੇ ਲੱਗਿਆ ਕਰੂ। ਪੱਚੀਆਂ ਤੇ ਛੱਬੀ ਸਾਉਣ ਦਾ ਮੇਲਾ ਫਕਰਾਂ ਦੇ ਲੱਗਿਆ ਕਰੂ। ਪੱਚੀਆਂ ਤੇ ਛੱਬੀ ਸਾਉਣ ਦਾ ਮੇਲਾ ਫਕਰਾਂ ਦੇ ਲੱਗਿਆ ਕਰੂ। ਦੇਖੀ ਨਾ ਤੂੰ ਸਾਨੂੰ ਡੰਗ ਜੀ, ਦੇਖੀ ਨਾ ਤੂੰ ਸਾਨੂੰ ਡੰਗ ਜੀ, ਇਸੇ ਗੱਲੋਂ ਹੱਥ ਰੱਖਦੇ। ਦੇਖੀ ਨਾ ਤੂੰ ਸਾਨੂੰ ਡੰਗ ਜੀ, ਸਾਨੂੰ ਨਾ ਉਹ ਦੇਖੀ ਡੰਗ ਜੀ, ਇਸੇ ਗੱਲੋਂ ਹੱਥ ਰੱਖਦੇ। ਮੇਰੀ ਪਿੰਡ Lopon ਨਗਰੀ ਦੇ, ਮੇਰੀ ਪਿੰਡ Lopon ਨਗਰੀ ਦੇ, ਸਾਈਆਂ ਰੱਖੀ ਫੁੱਲ ਟਹਿਕਦੇ। ਮੇਰੀ ਪਿੰਡ Lopon ਨਗਰੀ ਦੇ, ਸਾਈਆਂ ਰੱਖੀ ਫੁੱਲ ਟਹਿਕਦੇ। ਕੌੜਾ ਨੱਚ ਨੱਚ ਵੇਲਾ ਪੱਟ ਦੂ, ਕੌੜਾ ਨੱਚ ਨੱਚ ਵੇਲਾ ਪੱਟ ਦੂ, ਸੁਣ ਨਾਨਕ ਦੀ ਬੱਚਿਆ ਕਰੂ। ਪੱਚੀ ਅਤੇ ਛੱਬੀ ਸਾਉਣ ਦਾ, ਪੱਚੀ ਅਤੇ ਛੱਬੀ ਸਾਉਣ ਦਾ ਮੇਲਾ ਖਾਉ ਸ਼ਾਹ ਦੇ ਲੱਗਿਆ ਕਰੂ। ਪੱਚੀ ਅਤੇ ਛੱਬੀ ਸਾਉਣ ਦਾ ਮੇਲਾ ਖਾਉ ਸ਼ਾਹ ਦੇ ਲੱਗਿਆ ਕਰੂ। ਪੱਚੀ ਅਤੇ ਛੱਬੀ ਸਾਉਣ ਦਾ ਮੇਲਾ ਫਕਰਾਂ ਦੇ ਲੱਗਿਆ ਕਰੂ। ਮੇਲਾ ਖਾਉ ਸ਼ਾਹ ਦੇ ਲੱਗਿਆ ਕਰੂ। ਮੇਲਾ ਫਕਰਾਂ ਦੇ ਲੱਗਿਆ ਕਰੂ। ਚੰਗਾ ਲੱਗਣਾ ਫਿਰ ਤਾੜੀ ਮਾਰ ਦਿਓ। ਮੇਰਾ ਦਾ ਝੰਡਾ ਇਕੱਠਾ ਹੋ ਗਿਆ, ਤੁਸੀਂ ਤਾੜੀ ਨਹੀਂ ਮਾਰਦੇ। ਹਾਂ।